D.K stitching style 'ਚ welcome ਜੀ ਤੁਹਾਡਾ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਆਹ ਬੈੱਡ ਸ਼ੀਟ ਦਿਖਾਉਣੀ ਹੈਗੇ, ਜਿਹੜੀ ਆਪਾਂ ਲੈਸ ਦੇ ਨਾਲ ਤਿਆਰ ਕੀਤੀ ਵੀ ਹੈਗੀ। ਆਹ ਦੇਖੋ ਜੀ, ਇਹ ਫਲਾਵਰ ਆਪਾਂ ਲੈਸ ਦੇ ਨਾਲ ਯਾਨੀ ਕਿ ਪਾਇਆ ਹੋਇਆ ਮਸ਼ੀਨ ਦੇ ਨਾਲ। ਉੱਪਰ ਆਪਾਂ ਮਸ਼ੀਨ ਚਲਾਈ ਹੈਗੀ। ਆਹ ਦੇਖੋ ਨੀਚੇ, ਤੇ ਆਹ ਵਾਲਾ ਰਾਈਟ ਸਾਈਡ ਹੈਗੀ, ਆਹ ਰੋਂਗ ਸਾਈਡ ਹੈਗੀ। ਇਹ ਫਲਾਵਰ ਨੂੰ ਆਪਾਂ ਪਹਿਲਾਂ ਪੇਂਟ ਕਰ ਲਿਆ ਸੀਗਾ। ਪੇਂਟ ਕਰਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਯਾਨੀ ਕਿ ਲੈਸ ਰੱਖ ਕੇ ਤੇ ਮਸ਼ੀਨ ਦੇ ਨਾਲ ਆਪਾਂ ਇਹਨੂੰ ਮਸ਼ੀਨ ਚਲਾ ਕੇ ਇਹਦੇ ਨਾਲ ਆਪਾਂ ਇਹਨੂੰ ਬਣਾ ਲਿਆ ਫਲਾਵਰ ਨੂੰ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਸਕਦੇ ਹੋ। ਇਹ 5 ਰੁਪਏ ਮੀਟਰ ਆਉਂਦੀ ਹੈ ਜਿਹੜੀ ਆਪਾਂ ਲੈਸ ਵਰਤੀ ਹੈ ਇਹਦੇ ਤੇ। ਤੇ ਇਹ ਤੁਸੀਂ ਵੀ ਯਾਨੀ ਕਿ ਆਪਣੇ ਘਰੇ ਬਣਾ ਸਕਦੇ ਹੋ ਇਸ ਤਰ੍ਹਾਂ, ਜਿਵੇਂ ਆਪਣੇ ਘਰੇ ਆਮ ਪਏ ਹੁੰਦੀਆਂ ਹੈਗੇ, ਕਈ ਵਾਰ ਵੀ ਕੱਪੜੇ ਦੇ ਪੀਸ ਬਚੇ ਹੁੰਦੇ ਆ, ਉਹਨਾਂ ਪੀਸਾਂ ਨੂੰ ਜੋੜ ਜੋੜ ਕੇ ਲੈਸ ਲਾ ਕੇ ਇਹ ਵਰਤ ਕੇ ਵੀ ਆਪਾਂ ਬਣਾ ਸਕਦੇ ਹੈਗੇ। ਤੇ ਤੁਸੀਂ ਯਾਨੀ ਕਿ ਆਹ ਵਾਲਾ ਜਿਹੜਾ ਫਲਾਵਰ ਹੈ ਇਹ ਚੇਂਜ ਵੀ ਕਰ ਸਕਦੇ ਹੋ, ਹੋਰ ਫਲਾਵਰ ਪਾ ਕੇ ਵੀ ਉਹਦੇ ਉੱਤੇ ਡਿਜ਼ਾਈਨ ਪਾ ਕੇ ਵੀ ਉਹਦੇ ਉੱਪਰ ਲੈਸ ਲਾ ਕੇ ਤੇ ਆਪਦੀ ਬੈੱਡ ਸ਼ੀਟ ਰੈਡੀ ਕਰ ਸਕਦੇ ਹੋਗੇ। ਆਹ ਤੁਹਾਨੂੰ ਦਿਖਾਉਣੀ ਆ ਜੀ ਆਪਾਂ। ਇਹਦੇ ਵਿਚਕਾਰ ਆਪਾਂ ਇਸ ਤਰ੍ਹਾਂ ਚਾਰ ਫਲਾਵਰ ਪਾਏ ਹੈਗੇ। ਵਿਚਕਾਰ ਇਹਦੇ ਆਪਾਂ ਚਾਰ ਫਲਾਵਰ ਇਸ ਤਰ੍ਹਾਂ ਪਾਏ ਹੈਗੇ, ਚਾਰ ਫਲਾਵਰ ਪਾਏ, ਇਹਨਾਂ ਨੂੰ ਫਲਾਵਰਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਜੋੜ ਲਿਆ ਤੇ ਸਾਈਡਾਂ ਤੇ ਆਪਾਂ ਇਸ ਤਰ੍ਹਾਂ ਤਿੰਨ ਤਿੰਨ ਫਲਾਵਰ ਪਾਏ ਆ। ਇਸ ਨੂੰ ਆਪਾਂ ਬੈੱਡ ਦੇ ਉੱਪਰ ਵਿਛਾ ਕੇ ਵੀ ਵਿਖਾ ਦਿੰਦੇ ਆ ਵੀ ਆਪਣੀ ਇਹ ਬੈੱਡ ਸ਼ੀਟ ਕਿਵੇਂ ਲੱਗਦੀ ਹੈ। ਆਹ ਬੈੱਡ ਸ਼ੀਟ ਆਪਾਂ ਵਿਛਾ ਲਈ ਜੀ ਬੈੱਡ ਦੇ ਉੱਪਰ। ਤੇ ਆਹ ਦੇਖੋ ਜੀ, ਆਪਾਂ ਇਹਦੇ ਤੇ ਵਿਚਕਾਰ ਇਹਦੇ ਚਾਰ ਫਲਾਵਰ ਨੇ, ਸਾਈਡਾਂ ਤੇ ਇਹਦੇ ਯਾਨੀ ਕਿ ਤਿੰਨ ਤਿੰਨ ਫਲਾਵਰ ਨੇ। ਕਿੰਨੇ ਸੋਹਣਾ ਲੱਗਦਾ ਦੇਖੋ ਜੀ ਫਲਾਵਰ। ਤੁਸੀਂ ਕੋਈ ਵੀ ਫਲਾਵਰ ਹੋਰ ਵੀ ਵਰਤ ਸਕਦੇ ਹੋ, ਹੋਰ ਵੀ ਯੂਜ ਕਰ ਸਕਦੇ ਹੋ। ਕੋਈ ਜ਼ਰੂਰੀ ਨਹੀਂ ਡਿਜ਼ਾਈਨ ਹੀ ਪਾਉਣਾ ਗਾ, ਪਰ ਲੈਸ ਦੇ ਨਾਲ ਇਸ ਤਰ੍ਹਾਂ ਹੀ ਡੈਕੋਰੇਟ ਕਰ ਸਕਦੇ ਹੋਗੇ। ਆਹ ਦੇਖੋ ਜੀ, ਲੈਸ ਵੀ ਬਹੁਤ ਸਸਤੀ ਆ, ਸਸਤੀ ਮਿਲ ਜਾਂਦੀ ਹੈ, 5 ਰੁਪਏ ਮੀਟਰ ਹੁੰਦੀ ਹੈ ਇਹ। ਇਹ ਲੈਸ ਦੇ ਨਾਲ ਯਾਨੀ ਕਿ ਆਪਾਂ ਆਪਦੀ ਪਲੇਨ ਬੈੱਡ ਸ਼ੀਟ ਨੂੰ ਇਸ ਤਰ੍ਹਾਂ ਡੈਕੋਰੇਟ ਕਰ ਸਕਦੇ ਹੈਗੇ। ਇੱਕ ਚੀਜ਼ ਤੁਹਾਨੂੰ ਆਪਾਂ ਹੋਰ ਵਿਖਾਉਣੀ ਹੈਗੇ, ਜੋ ਆਪਣੀ ਦਾਦੀ ਦੀ ਹੈ। ਆ ਦੇਖੋ ਜੀ, ਇੱਕ ਤੁਹਾਡੇ ਨਾਲ ਆਪਾਂ ਕਿਆ ਵਾਲੀ ਚੀਜ਼ ਹੋਰ ਸ਼ੇਅਰ ਕਰਦੇ ਹਾਂ। ਇਹ ਯਾਨੀ ਕਿ ਸਾਡੇ ਦਾਦੀ ਦੀ ਨਿਸ਼ਾਨੀ ਹੈ ਸਾਡੇ ਕੋਲੇ, ਉਹਨਾਂ ਦਾ ਹੱਥੀਂ ਬਣਾਇਆ ਹੋਇਆ ਇਹ ਚੋਪ ਹੈਗਾ।
ਉਹ ਕਹਿੰਦੇ ਹੁੰਦੇ ਸੀ ਫੁਲਕਾਰੀ ਹੋਰ ਚੀਜ਼ ਹੈਗੀ ਤੇ ਬਾਗ ਹੋਰ ਹੁੰਦਾ, ਇਹਨੂੰ ਚੋਪ ਕਹਿੰਦੇ ਸੀ ਉਹ। ਵੈਸੇ ਮੈਨੂੰ ਇੰਨੀ ਜ਼ਿਆਦਾ ਨਹੀਂ ਪਤਾ ਹੈਗਾ ਕਿ ਆਪਾਂ ਕਿਹੜਾ ਬਣਾਇਆ ਹੈਗਾ, ਐਵੇਂ ਦੀਆਂ ਚੀਜ਼ਾਂ ਬਣਾਈਆਂ ਨਹੀਂ ਗੀਆਂ, ਹੁਣ ਨਾ ਹੀ ਕੋਈ ਬਣਾਉਂਦਾ ਗਾ, ਇਹ ਪਹਿਲਾਂ ਦੀ ਇਹ ਬਣਿਆ ਹੋਇਆ। ਕਿੰਨੀ ਸਫਾਈ ਦੇ ਨਾਲ ਕਿੰਨਾ ਸੋਹਣਾ ਬਣਿਆ ਹੋਇਆ ਜੀ, ਦੇਖੋ। ਤੇ ਬਹੁਤ ਹੀ ਲੰਬਾ ਇਹ ਬਣਾਇਆ ਹੋਇਆ। ਇਹਦੇ ਸਾਈਡ ਦੇ ਉੱਪਰ ਇੱਕ ਨਾ ਚਿੜੀ ਬਣਾਈ ਵੀ ਆ, ਦੇਖੋ ਜੀ। ਇਹ ਕਹਿ ਦਿੰਦੇ ਸੀਗੇ ਸਾਡੇ ਦਾਦੀ ਵੀ ਉਹਨਾਂ ਟਾਈਮਾਂ 'ਚ ਇਹ ਚਿੜੀ ਕੋਈ ਕਿਸੇ ਕਿਸੇ ਤੋਂ ਬਣਦੀ ਸੀ, ਹਰ ਇੱਕ ਨਹੀਂ ਸੀ ਬਣਾ ਸਕਦਾ। ਦੇਖੋ ਕਿੰਨੀ ਸਫਾਈ ਦੇ ਨਾਲ ਹੱਥੀਂ ਬਣਾਇਆ ਹੋਇਆ ਹੈਗਾ ਇਹ ਚੀਜ਼। ਕਿੰਨੀ ਮਿਹਨਤ ਲੱਗੀ ਹੋਊਗੀ, ਕਿੰਨਾ ਟਾਈਮ ਲੱਗਿਆ ਹੋਊਗਾ ਇਹਨੂੰ ਬਣਾਉਣ ਲਈ। ਕਿੰਨਾ ਵੱਡਾ ਹੈਗਾ ਜੀ ਇਹ, ਦੇਖੋ। ਖੱਦਰ ਦੇ ਉੱਪਰ ਬਣਾਇਆ ਹੋਇਆ ਇਹ।
ਅੱਜ ਕੱਲ੍ਹ ਤਾਂ ਇਹ ਚੀਜ਼ਾਂ ਦੇਖਣ ਨੂੰ ਹੀ ਰਹਿ ਗਈਆਂ, ਕਿਉਂ ਮਸ਼ੀਨੀ ਯੁੱਗ ਆ ਗਿਆ ਜੀ, ਹੁਣ ਕੋਈ ਬਣਾ ਹੀ ਨਹੀਂ ਸਕਦਾ ਇਹ ਚੀਜ਼ਾਂ ਨੂੰ। ਹੱਥੀਂ ਤਾਂ ਜਮਾਂ ਵੀ ਨਹੀਂ, ਬਿਲਕੁਲ ਵੀ ਨਹੀਂ ਬਣਾ ਸਕਦਾ ਗਾ, ਕਿਉਂ ਬਹੁਤ ਮਿਹਨਤ ਅਤੇ ਬਹੁਤ ਟਾਈਮ ਲੱਗਦਾ ਹੈ ਇਹਨੂੰ ਬਣਾਉਣ ਲਈ। ਅਤੇ ਇਹ ਬਹੁਤ ਹੀ ਬਰੀਕੀ ਦੇ ਨਾਲ, ਦੇਖੋ ਕਿੰਨਾ ਬਰੀਕੀ ਦੇ ਨਾਲ ਬਣਿਆ ਹੋਇਆ ਹੈਗਾ। 100 ਸਾਲ ਤੋਂ ਵੀ ਉੱਪਰ ਹੋ ਗਿਆ ਹੋਣਾ ਇਹਨੂੰ ਬਣੇ ਨੂੰ, ਚੋਪ ਨੂੰ। ਤੁਸੀਂ ਇਹਨੂੰ ਕੀ ਕਹਿੰਦੇ ਹੋ? ਅਸੀਂ ਚੋਪ ਕਹਿੰਦੇ ਹੈਗੇ, ਤੁਸੀਂ ਇਹਨੂੰ ਕੀ ਕਹਿੰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਧੰਨਵਾਦ ਜੀ, thank you so ਮੱਚ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਅਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you, bye bye.